ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਡੇਰਾ ਬਾਬਾ ਹੰਸਦਾਸ, ਜੋ ਕਿ ਆਪਣੇ ਪਿੰਡ ਦਾ ਡੇਰਾ ਹੈਗਾ। ਚਲੋ ਤੁਹਾਨੂੰ ਸਾਰੇ ਸਮਾਧ ਬਾਰੇ ਦੱਸਦੇ ਹਾਂ, ਅੱਜ ਗਿਆਨ ਦਿੰਦੇ ਹਾਂ। ਇੱਕ ਬਾਬਾ ਜੀ ਆਏ ਹੋਏ ਹਨ। ਚੱਲ ਗਏ ਜੀ?
ਚਲੋ।
ਸਾਰੀ ਟੀਮ ਵੱਲੋਂ ਸਤਿ ਸ੍ਰੀ ਅਕਾਲ ਜੀ।
ਹਾਂਜੀ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਅਸੀਂ ਅੱਜ ਸਾਡੇ ਪਿੰਡ ਬਾਬਾ ਹੰਸਦਾਸ ਜੀ ਦੇ ਡੇਰੇ ਦੇ ਵਿੱਚ ਅੱਜ ਮੱਥਾ ਟੇਕਣ ਵਾਸਤੇ ਆਏ ਸੀਗੇ। ਸੋ ਥੋੜਾ ਜਿਹਾ ਸਾਨੂੰ ਅਸੀਂ ਬਾਬਾ ਜੀ ਬਾਰੇ ਦੱਸਣਾ, ਜਿਹੜੇ ਸਾਡੇ ਸੰਤ ਸੀਗੇ ਬਾਬਾ ਹੰਸਦਾਸ ਜੀ, ਬਹੁਤ ਹੀ ਕਰਨੀ ਵਾਲੇ ਸੰਤ ਮਤਲਬ ਮੰਨੇ ਜਾਂਦੇ ਆ। ਇੱਥੇ ਹਰ ਮੰਗਲਵਾਰ ਬਹੁਤ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ, ਲੋਕ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਵਾਸਤੇ ਇੱਥੇ ਆਉਂਦੇ ਨੇਗੇ। ਤੇ ਅੱਜ ਅਸੀਂ ਵੀ ਮੱਥਾ ਟੇਕਣ ਆਏ ਸੀ। ਤੇ ਇੱਕ ਮੇਨ ਗੱਲ ਜਿਹੜੀ ਇਹ ਕਹਿੰਦੇ ਸੀ ਵੀ ਅੱਜ ਅਸੀਂ ਪਿਛਲੇ 30 ਸਾਲ ਤੋਂ ਜਿਹੜਾ ਸੀਗਾ ਸਾਡੇ ਬਾਬਾ ਜੀ ਦਾ ਜਿਹੜਾ ਡੇਰੇ ਦੀ ਮਤਲਬ ਸਾਂਭ ਸੰਭਾਲ ਸੀ, ਉਹ ਕਮੇਟੀ ਕਰ ਰਹੀ ਸੀ। ਪਰ ਪਿਛਲੇ 2 ਸਾਲਾਂ ਤੋਂ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਸਾਰੇ ਨਗਰ ਨੇ ਮਤਲਬ ਬਾਬਾ ਪੁਰਸ਼ੋਤਮ ਦਾਸ ਜੀ ਨੂੰ ਜਿਹੜਾ ਹੈ ਗੱਦੀ ਦਿੱਤੀ ਸੀਗੀ, ਪੱਗ ਦੇ ਕੇ ਅਸੀਂ ਬਾਬਾ ਜੀ ਨੂੰ ਲਿਆਂਦਾ ਸੀਗਾ। ਤੇ ਉਹਨਾਂ ਸੰਤਾਂ ਬਾਰੇ ਵੀ ਅਸੀਂ ਥੋੜੀਆਂ ਜਿਹੀਆਂ ਗੱਲਾਂ ਤੁਹਾਨੂੰ ਦੱਸਦੇ ਆਂ, ਬਾਕੀ ਸਿਰੇ ਤੁਹਾਨੂੰ ਬਾਬਾ ਜੀ ਨਾਲ ਜਾ ਕੇ ਮਿਲਵਾਉਂਦੇ ਆਂ ਵੀ ਉਹ ਵੀ ਬਹੁਤ ਕਰਨੀ ਵਾਲੇ ਸੰਤ ਨੇ। ਜਿਵੇਂ ਉਹਨਾਂ ਕੋਲੇ ਬਹੁਤ ਸਾਰੀਆਂ ਦਵਾਈਆਂ ਨੇਗੀਆਂ, ਕਿਸੇ ਵੀ ਰੋਗ ਦਾ ਮਤਲਬ ਦਵਾਈ ਹੈ। ਤੇ ਉਹ ਊਂ ਵੀ ਜੇ ਕਿਸੇ ਨੂੰ ਕੋਈ ਦਿੱਕਤ ਹੋਵੇ ਤਾਂ ਬਾਬਾ ਜੀ ਮੰਗਲਵਾਰ ਨੂੰ ਮਤਲਬ ਗੱਦੀ ਤੇ ਬੈਠਦੇ ਨੇ ਤੇ ਭਾਈ ਭਲਾ ਹੁੰਦਾ ਹੈਗਾ। ਬਾਬਾ ਹੰਸਦਾਸ ਜੀ ਬਾਰੇ ਇੱਕ ਛੋਟੀ ਜਿਹੀ ਮੈਂ ਤੁਹਾਨੂੰ ਗੱਲ ਛੋਟੇ ਸ਼ਬਦਾਂ ਦੇ ਵਿੱਚ ਕਰਨਾ ਚਾਹੁੰਦਾ ਵੀ ਇੱਕ ਵਾਰੀ ਬਾਬਾ ਜੀ ਦੇ ਕਹਿੰਦੇ ਮਤਲਬ ਕੀੜੇ ਜਿਹਨੂੰ ਆਪਾਂ ਕਹਿ ਦਿੰਦੇ ਆ ਕਿਤੇ ਮਤਲਬ ਜ਼ਖਮ ਹੋ ਗਿਆ। ਕੀੜੇ ਜਦੋਂ ਬਹੁਤ ਸਾਰੇ ਪੈ ਗਏ, ਜਿਹੜੇ ਬਾਬਾ ਜੀ ਦੇ ਭਗਤ ਸੀ ਤਾਂ ਉਹਨਾਂ ਨੇ ਕਿਹਾ ਬਾਬਾ ਜੀ ਵੀ ਸਾਥੋਂ ਝੱਲੇ ਨਹੀਂ ਜਾਂਦੇ ਵੀ ਤੁਹਾਡੇ ਜਿਹੜੇ ਕੀੜੇ ਆ ਬਹੁਤ ਜ਼ਿਆਦਾ ਹੋ ਰਹੇ ਆ। ਤਾਂ ਬਾਬਾ ਜੀ ਦੇ ਬਚਨ ਸੀਗੇ ਵੀ ਕੋਈ ਗੱਲ ਨਹੀਂ ਭਾਈ, ਇਹਨਾਂ ਨੇ ਵੀ ਆਪਦਾ ਰਲਿਆ ਖਾਣਾ ਹੀ ਆ। ਤੇ ਪਰ ਫਿਰ ਵੀ ਜਿਹੜੇ ਮਤਲਬ ਉਹਨਾਂ ਦੇ ਭਗਤ ਸੀਗੇ ਉਹਨਾਂ ਤੋਂ ਨਹੀਂ ਝੱਲਿਆ ਗਿਆ। ਤਾਂ ਦੁਬਾਰੇ ਵੀ ਫਿਰ ਜਦੋਂ ਉਹਨਾਂ ਨੇ ਕਿਹਾ ਕਿ ਬਾਬਾ ਜੀ ਸਾਥੋਂ ਦੇਖਿਆ ਨਹੀਂ ਜਾਂਦਾ ਤੇ ਵੀ ਕੀੜੇ ਬਹੁਤ ਜ਼ਿਆਦਾ ਹੋ ਰਹੇ ਨੇ, ਤਾਂ ਫਿਰ ਬਾਬਾ ਜੀ ਨੇ ਕਿਹਾ ਚੰਗਾ ਭਾਈ ਜਾਓ ਉੱਥੋਂ ਧੂਣੇ ਚੋਂ ਥੋੜੀ ਭਭੂਤੀ ਲਿਆਓ ਚੱਕ ਕੇ। ਜਦੋਂ ਭਭੂਤੀ ਲਿਆਂਦੀ ਤਾਂ ਬਾਬਾ ਜੀ ਨੇ ਇਸ ਤਰ੍ਹਾਂ ਮਤਲਬ ਭਭੂਤੀ ਮਲੀ, ਤਾਂ ਤੁਸੀਂ ਯਕੀਨ ਮੰਨਿਓ ਇੰਨੇ ਸੰਤ ਕਰਨੀ ਵਾਲੇ ਸੀਗੇ, ਕੀੜੇ ਤਾਂ ਉੱਥੇ ਕੀ ਰਹਿਣੇ ਸੀ, ਕਹਿੰਦੇ ਜ਼ਖਮ ਤੱਕ ਨਹੀਂ ਰਿਹਾ ਸੀ। ਇੰਨੀ ਮਹਿਮਾ ਸਾਡੇ ਬਾਬਾ ਜੀ ਦੀ। ਤੁਸੀਂ ਇੱਕ ਵਾਰ ਇੱਥੇ ਆ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਸੁੱਖ ਸੁੱਖੋਗੇ ਤਾਂ ਜ਼ਰੂਰ ਤੁਹਾਨੂੰ ਰਿਜ਼ਲਟ ਮਿਲੂਗਾ, ਬਾਬਾ ਜੀ ਮਨੋਕਾਮਨਾ ਪੂਰੀ ਕਰਨਗੇ। ਸੋ ਥੋੜੇ ਸ਼ਬਦਾਂ ਦੇ ਵਿੱਚ ਗੱਲ ਕਰਦੇ ਹੋਏ ਹੁਣ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਉਣੇ ਆ। ਉਸ ਤੋਂ ਬਾਅਦ ਜਿਹੜੇ ਬਾਬਾ ਜੀ ਸਾਡੇ ਗੱਦੀ ਤੇ ਮਤਲਬ ਇਸ ਟਾਈਮ ਬਿਰਾਜਮਾਨ ਨੇ ਬਾਬਾ ਪੁਰਸ਼ੋਤਮ ਦਾਸ ਜੀ, ਉਹਨਾਂ ਨੂੰ ਵੀ ਤੁਹਾਨੂੰ ਮਿਲਵਾਉਣੇ ਆ। ਚਲੋ।
ਜੈ ਬਾਬਾ, ਜੈ ਬਾਬਾ ਹੰਸਦਾਸ, ਜੈ ਬਾਬਾ ਹੰਸਦਾਸ।
ਇਹ ਬਾਬਾ ਹੰਸਦਾਸ ਜੀ ਜੋ ਕਿ ਇੱਥੇ ਸਮਾਧ ਬਣੀ ਹੋਈ ਹੈ ਇਹਨਾਂ ਦੀ। ਇਹ ਬਾਬਾ ਸੀਗੇ ਉਹ ਜਿਹੜੇ ਆਪਾਂ ਗੱਲ ਕਰ ਰਹੇ ਸੀਗੇ ਵੀ ਜ਼ਖਮ ਹੋ ਗਿਆ ਸੀ ਇੱਕ ਸਾਈਡ ਤੇ ਪਿਆਂ ਦੇ। ਸੇਵਕ ਕਹਿਣ ਲੱਗ ਗਏ ਵੀ ਬਾਬਾ ਜੀ ਤੁਸੀਂ ਕੀੜੇ ਪੈ ਰਹੇ ਨੇ, ਕੋਈ ਦਵਾਈ ਲੈ ਲਓ। ਕਹਿੰਦਾ ਕੀੜੇ ਭੁੱਖੇ ਮਰ ਜਾਣਗੇ, ਬਾਬਾ ਜੀ ਨੇ ਆਖਿਆ। ਤਾਂ ਕਿ ਫਿਰ ਵਾਰ-ਵਾਰ ਕਹਿਣ ਤੇ ਸੇਵਕਾਂ ਦੇ ਬਾਬਾ ਜੀ ਨੇ ਰਾਖ ਮਲੀ। ਕਹਿੰਦਾ ਵੀ ਰਾਖ ਲਿਆ ਦਿਓ ਮੈਨੂੰ, ਉਹ ਜਿਹਨੂੰ ਆਪਾਂ ਭਬੂਤੀ ਕਹਿੰਦੇ ਹਾਂ, ਧੂਣੇ ਚੋਂ ਮਲੀ ਤੇ ਬਾਬਾ ਜੀ ਦਾ ਜ਼ਖਮ ਵੀ ਥੋੜ੍ਹੇ ਸਮੇਂ 'ਚ ਹੀ ਜ਼ਖਮ ਨਾ ਜ਼ਖਮ ਰਿਹਾ ਨਾ ਕੀੜੇ ਰਿਹਾ। ਇਹ ਬਾਬਾ ਜੀ ਦਾ ਧੂਣੇ ਦਾ ਸਥਾਨ ਹੈ ਜੋ ਕਿ ਇੱਥੇ ਧੂਣਾ ਲਾਇਆ ਜਾਂਦਾ ਹੈ। ਤੇ ਹੁਣ ਤੁਹਾਨੂੰ ਮਿਲਾਉਣੇ ਆ ਉੱਧਰ ਆਪਾਂ ਜਿਹੜਾ ਕੋਈ ਬਾਬਾ ਪੁਰਸ਼ੋਤਮ ਦਾਸ ਜੀ ਸੇਵਾ ਕਰ ਰਹੇ ਨੇ, ਹੁਣ ਉਹਨਾਂ ਨਾਲ ਮਿਲਾਉਣੇ ਤੁਹਾਨੂੰ।
ਚਲੋ ਜੀ, ਬਾਬਾ ਜੀ ਨੂੰ ਮਿਲਦੇ ਹਾਂ ਆਪਾਂ। ਰਾਮ ਰਾਮ ਬਾਬਾ ਜੀ।
ਰਾਮ ਰਾਮ ਭਾਈ, ਹੋਰ ਠੀਕ ਹੋ ਵੀਰ?
ਹਾਂ, ਠੀਕ ਹੈ ਜੀ।
ਠੀਕ ਹੈ ਬਾਬਾ ਜੀ, ਠੀਕ।
ਭਾਈ ਖੁਸ਼ ਰਹੋ, ਪ੍ਰਮਾਤਮਾ ਭਲਾ ਕਰੇ। ਬੈਠੋ ਭਾਈ। ਹੋਰ ਸੰਗਤਾਂ ਨੇ ਕਿਵੇਂ ਦਰਸ਼ਨ ਦੇਣੇ ਹੋਏ ਭਾਈ?
ਬਸ ਬਾਬਾ ਜੀ, ਅੱਜ ਆਏ ਸੀਗੇ ਇੱਥੇ ਆਪਣਾ ਮੱਥਾ ਟੇਕਣ।
ਠੀਕ ਹੈ ਭਾਈ।
ਤੇ ਫਿਰ ਅਸੀਂ ਸੋਚਿਆ ਵੀ ਕਿਉਂ ਨਾ ਸੰਤਾਂ ਦੇ ਵੀ ਦਰਸ਼ਨ ਕਰਾ ਦਈਏ ਇੱਧਰ ਬਾਬਾ ਜੀ ਦੇ।
ਚਲੋ ਠੀਕ ਹੈ ਭਾਈ, ਠੀਕ ਹੈ।
ਤੇ ਇੱਕ ਮਤਲਬ
ਅੱਛਾ ਹੈ ਭਾਈ, ਕਿਵੇਂ ਸੰਗਤਾਂ ਨੇ ਦਰਸ਼ਨ ਦੇਣੇ ਅੱਜ? ਸਾਡੇ Gail Mansa ਵਾਲੀ ਟੀਮ ਅੱਜ ਕਿੱਧਰ ਆਉਣੀ ਹੋਈ ਹੋਈ ਭਾਈ?
ਹਾਂ, ਅੱਜ ਬਾਬਾ ਜੀ ਅਸੀਂ ਵੈਸੇ ਤਾਂ ਸਾਡੇ ਨਾ ਮਨ ਚ ਕਾਫੀ ਦਿਨਾਂ ਤੋਂ ਸੀਗੀ ਗੱਲਬਾਤ ਇਹ।
ਠੀਕ ਹੈ ਭਾਈ।
ਵੀ ਚਲੋ ਬਾਬਾ ਪਹਿਲਾਂ ਵੀ ਚਲੋ ਦਰਸ਼ਨ ਤਾਂ ਤੁਹਾਡੇ ਕਰਨ ਆਉਂਦੇ ਹੀ ਆ।
ਠੀਕ ਹੈ
ਪਰ ਆਪਾਂ ਵੀਡੀਓ ਕਦੇ ਬਣਾਈ ਨਹੀਂ ਸੀ। ਉਹ ਸਾਡੇ ਦਿਮਾਗ 'ਚ ਇਹ ਗੱਲ ਆਈ ਵੀ ਜਿਵੇਂ ਹੁਣ ਤੁਸੀਂ ਬਾਬਾ ਜੀ ਅਲੱਗ-ਅਲੱਗ ਤਰ੍ਹਾਂ ਦੀ ਦਵਾਈ ਬੂਟੀ ਦਿੰਦੇ ਹੋ ਹਨਾ।
ਠੀਕ ਹੈ ਭਾਈ।
ਤੇ ਜੇ ਕੋਈ ਭਾਈ ਦੀਨ ਦੁਖੀ ਆਉਂਦਾ, ਕੋਈ ਥੌਲੇ ਦਾ ਵੀ ਤੁਸੀਂ ਸਾਰਾ ਮੰਨ ਲਓ ਕਰਦੇ ਹੋ ਹਨਾ।
ਹਾਂਜੀ ਭਾਈ।
ਤਾਂ ਕਰਕੇ ਅਸੀਂ ਇੱਕ ਤਾਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਸੀ ਵੀ ਮਾੜਾ ਜਿਹਾ ਚਲੋ ਜੇ ਕਿਸੇ ਦਾ ਫਾਇਦਾ ਹੋ ਜੇ ਹਨਾ, ਵੀ ਗੱਲ ਆਪਣੀ ਚਾਰ ਲੋਕ ਸੁਣਨਗੇ ਤਾਂ ਭਾਈ ਕੋਈ ਦੀਨ ਦੁਖੀ ਦਾ ਫਾਇਦਾ ਹੋ ਜਾਊਗਾ।
ਠੀਕ ਹੈ ਵੀਰ।
ਇੱਕ ਤਾਂ ਬਾਬਾ ਜੀ ਅਸੀਂ ਇਹ ਪੁੱਛਦੇ ਸੀ ਵੀ ਤੁਸੀਂ ਦਵਾਈ ਕਾਹਦੀ ਕਾਹਦੀ ਦਿੰਦੇ ਹੋ?
ਦਵਾਈ ਭਾਈ, ਪਹਿਲਾਂ ਤਾਂ ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਮਹਾਰਾਜ ਕੀ ਜੈ।
ਜੈ।
ਗੁਰੂ ਮਹਾਰਾਜ ਕੀ ਜੈ।
ਜੈ।
ਬਾਬਾ ਹੰਸਦਾਸ ਮਹਾਰਾਜ ਕੀ ਜੈ।
ਜੈ।
ਦਵਾਈ ਵੀਰ ਇਸ ਤਰ੍ਹਾਂ ਹੈ, ਦੁਖੀਆ ਕਿਸੇ ਪ੍ਰਕਾਰ ਦਾ ਵੀ ਆ ਜਾਵੇ, ਮਤਲਬ ਹਰੇਕ ਪ੍ਰਕਾਰ ਦੀ ਦਵਾਈ ਅਸੀਂ ਤਕਰੀਬਨ ਦਿੰਨੇ ਆ। ਚਲੋ ਕੁਝ ਰੋਗ ਉਹਨਾਂ ਵਿੱਚ ਜੋ ਮੇਨ ਮੇਨ ਹਨ, ਉਹ ਇਹ ਆ ਜਿਵੇਂ ਬਵਾਸੀਰ ਹੋ ਗਈ, ਟਾਈਫਾਇਡ ਹੋ ਗਿਆ, ਪੀਲੀਆ ਹੋ ਗਿਆ, ਹੋਰ ਵੀ ਕੋਈ ਭੈਣਾਂ ਨੂੰ, ਮੇਰੀਆਂ ਮਾਵਾਂ ਨੂੰ ਕੋਈ ਦਿੱਕਤ ਹੁੰਦੀ ਹੈ, ਉਸ ਪ੍ਰਕਾਰ ਦੀ ਵੀ ਦਵਾਈ ਦਿੱਤੀ ਜਾਂਦੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਬਾਕੀ ਵੀਰ ਕਰਨੇ ਵਾਲੇ ਅਸੀਂ ਤਾਂ ਕੁਛ ਨਹੀਂ ਹੈ, ਚਲੋ ਗੁਰੂ ਲੋਕਾਂ ਨੇ ਜੋ ਕੁਛ ਮਾੜਾ ਮੋਟਾ ਸੰਤਾਂ ਮਹਾਂਪੁਰਸ਼ਾਂ ਤੋਂ ਗੁਣ ਲਏ ਹੋਏ ਨੇ,
ਲਏ ਹੋਏ ਨੇ।
ਉਹ ਗੁਣਾਂ ਨੂੰ ਅਸੀਂ ਬਸ ਸੰਗਤ ਦੇ ਸਾਹਮਣੇ ਸੰਗਤ ਦਾ ਭਲਾ ਹੋ ਜਾਂਦਾ ਹੈ ਤੇ ਮਾੜੀ ਮੋਟੀ ਦਵਾਈ ਬੂਟੀ ਬਣਾ ਕੇ ਸੰਗਤ ਦਾ ਭਲਾ ਕਰਦੇ ਆ।
ਠੀਕ ਹੈ। ਠੀਕ ਹੈ ਜੀ।
ਤੇ ਇੱਥੇ ਬਾਬਾ ਹੰਸਦਾਸ ਜੀ ਦੇ ਮਹਾਰਾਜ ਦੇ ਚਰਨਾਂ ਦੇ ਵਿੱਚ ਸਾਨੂੰ ਸੇਵਾ ਦਾ ਮੌਕਾ ਮਿਲਿਆ ਤੇ ਅਸੀਂ ਸੇਵਾ ਕਰਦੇ ਆ ਭਾਈ।
ਠੀਕ ਹੈ ਜੀ।
ਜ਼ਿਆਦਾਤਰ ਜੇ ਕਿਸੇ ਨੇ ਮਿਲਣਾ ਹੋਵੇ ਸਾਨੂੰ ਮੰਗਲਵਾਰ ਨੂੰ ਮਿਲ ਸਕਦਾ।
ਹਾਂਜੀ। ਠੀਕ ਹੈ ਬਾਬਾ ਜੀ, ਇਹ ਗੱਲ
ਮੰਗਲਵਾਰ ਦੇ ਦਿਨ ਅਸੀਂ ਮਤਲਬ ਕਿ ਕਿਸੇ ਨੂੰ ਕਿਸੇ ਪ੍ਰਕਾਰ ਦਾ ਕੋਈ ਥੌਲਾ ਪਾਉਣਾ ਹੈ, ਥੌਲਾ ਵੀ ਪਾਉਂਦੇ ਆ ਤੇ ਹੋਰ ਵੀ ਕੋਈ ਗੱਲਬਾਤ ਆ ਭਾਈ ਥੋੜੀ ਬਹੁਤੀ ਕੋਈ ਮਹਾਰਾਜ ਨੇ ਪੱਤਰੀ ਦਾ ਵੀ ਸਾਨੂੰ ਗਿਆਨ ਜਿੰਨਾ ਕੁ ਮਾਲਕ ਨੇ ਦਿੱਤਾ, ਉਸ ਬਾਰੇ ਵੀ ਅਸੀਂ ਜ਼ਰੂਰ ਉਹ ਕਰਦੇ ਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਬਾਬਾ ਜੀ, ਠੀਕ ਹੈ।
ਬਾਕੀ ਤੁਹਾਡੇ ਆਇਆਂ ਦਾ ਧੰਨਵਾਦ ਹੈ।
ਹਾਂ, ਸ਼ੁਕਰੀਆ ਬਾਬਾ ਜੀ ਤੁਹਾਡਾ ਵੀ। ਅਸੀਂ ਵੀ ਇਹ ਕਾਫੀ ਟਾਈਮ ਦਾ ਸਾਡੇ ਮਤਲਬ ਮਨ 'ਚ ਸੀਗਾ, ਕਿਉਂਕਿ ਇਹ ਚੀਜ਼ ਇਹ ਹੁੰਦੀ ਹੈ ਵੀ ਜਿੰਨਾ ਗਿਆਨ ਨੂੰ ਵੰਡਿਆ ਜਾਵੇ ਦਵਾਈ ਨੂੰ ਹਨਾ ਬਾਬਾ ਜੀ, ਉਨੇ ਹੀ ਤੁਸੀਂ ਲਾ ਲਓ ਵੀ ਦੀਨ ਦੁਖੀਆਂ ਦਾ ਫਾਇਦਾ ਹੁੰਦਾ।
ਹਾਂ
ਕਿਉਂਕਿ ਹੁਣ ਕਿਸੇ ਨੂੰ ਨਹੀਂ ਪਤਾ ਹੁੰਦਾ, ਚਲੋ ਵੀਡੀਓ ਆਪਣੀ ਕੋਈ ਚਾਰ ਭੈਣ ਭਰਾ ਦੇਖਣਗੇ ਤਾਂ ਪਤਾ ਲੱਗੂਗਾ।
ਠੀਕ ਹੈ ਭਾਈ।
ਇਹ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂ,
ਤੇ ਅੱਜ ਇਹੀ ਗੱਲ ਕਹਿੰਦੇ ਸੀ, ਅਸੀਂ ਬਾਬਾ ਜੀ ਕੋਲੇ ਆਏ ਸੀਗੇ ਕਿਉਂਕਿ ਸਾਡੇ ਪਿੰਡ ਦੇ ਵਿੱਚ ਰਹਿੰਦੇ ਨੇ, ਸਾਨੂੰ ਪਤਾ ਕਾਫੀ ਜ਼ਿਆਦਾ ਜਿਹੜਾ ਬਾਬਾ ਜੀ ਹੋਰਾਂ ਕੋਲੇ ਗੁਣ ਹੈ ਦਵਾਈਆਂ ਬੂਟੀਆਂ ਦਾ, ਬਾਕੀ ਪੱਤਰੀ ਦਾ, ਜਿਵੇਂ ਵੀ ਬਾਬਾ ਜੀ ਨੇ ਦੱਸਿਆ ਮੰਗਲਵਾਰ ਨੂੰ ਭਾਈ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਡੇਰਾ ਬਾਬਾ ਹੰਸਦਾਸ ਜੀ ਪਿੰਡ ਦਾਨੇਵਾਲਾ ਦੇ ਵਿੱਚ ਤੁਸੀਂ ਆ ਕੇ ਬਾਬਾ ਜੀ ਨੂੰ ਮਿਲ ਸਕਦੇ ਹੋ। ਬਾਬਾ ਜੀ ਮਾੜਾ ਨੰਬਰ ਤੁਸੀਂ ਬੋਲ ਦਿੰਦੇ ਤੁਹਾਡਾ।
ਸਾਡਾ ਨੰਬਰ ਹੈ ਭਾਈ 85670 57562, 85670 57562। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਮਹਾਰਾਜ ਕੀ ਜੈ।
ਜੈ
ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਮਹਾਰਾਜ ਕੀ ਜੈ।
ਜੈ
ਬੋਲ ਬਾਬਾ ਹੰਸਦਾਸ ਜੀ ਮਹਾਰਾਜ ਕੀ ਜੈ।
ਜੈ
ਗੁਰੂ ਮਹਾਰਾਜ ਸਾਰੀ ਸੰਗਤ ਦਾ ਭਲਾ ਕਰੇ। ਹੇ ਮਹਾਰਾਜ, ਜੋ ਵੀ ਇਸ ਦਰ ਤੇ ਆਵੇ ਸੋ ਰਾਜੀ ਜਾਵੇ।
ਰਾਜੀ
ਬੋਲ ਗੁਰੂ ਮਹਾਰਾਜ ਕੀ ਜੈ।
ਜੈ।